ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸਰਪੰਦ ਦੇ ਵਿੱਚੋਂ ਦੋ ਮਿੰਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆਪਾਂ ਦਿੰਦੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਭੇਜੋ ਦਾਦਾ ਦੋ ਮਿੰਟ ਦੀ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆਇਆ ਜਰਰ ਸਕੀ ਨਾਲਾ ਇਹ ਕਲੀਨ ਕਰ ਲਈ ਕਿਹਾ ਹੀ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਂਦੇ ਆ। ਓਏ ਓਏ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਬਾਲੀ ਨਿਕਲ ਜਾਣਾ ਇੱਥੋਂ। ਸਾਰਾ ਨਿਕਲ ਜਾਣਾ। ਮਸ਼ੀਨ ਮਸ਼ੀਨ ਪਿੱਛੇ ਔਰ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ। ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਨੂੰ ਮੋਨੂ ਮਸ਼ੀਨ ਦਸੋਂ ਹੁਣੇ ਸਦੋਂ ਇੱਥੇ ਮਸ਼ੀਨ ਨੂੰ ਮੇਰੇ ਸਾਹਮਣੇ ਸਦੋਂ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋਂ ਸਾਝ ਜੀ। ਸਲਦੀਪ ਭਾਈ ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵਰ ਗਿਆ ਯਾਰ। 220 ਗੰਗੇ ਬੰਦੇ ਤੁਸੀਂ ਹਾਂ। ਰੋਜ ਅੱਜ ਤੋਂ ਬਾਅਦ ਰੂਟੀ ਤਾਂ ਕਤਾਈ ਕੀਤੀ। ਮੋਕੰ ਸਮਝ ਗਈ ਗੀ ਗੱਲ ਇਹ ਮੇਰੀ ਨੋਟ ਕਰ ਲਓ ਗੱਲ ਡਿਊਟੀ ਐ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਆ